ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੰਵਰਬੀਰ ਸਿੰਘ ਮੰਜ਼ਲ, ਮੁੱਖ ਬੁਲਾਰਾ, ਰਾਮਗੜ੍ਹੀਆ ਅਕਾਲ ਜਥੇਬੰਦੀ। ਦੋਸਤੋ, ਅੱਜ ਇੱਕ ਗੱਲ ਮੇਰੇ ਤੱਕ ਪਹੁੰਚੀ ਜਿਸ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਵੱਲੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ, ਜੋ ਕਿ ਰਾਮਗੜ੍ਹੀਆ ਬਰਾਦਰੀ ਨੂੰ ਬਿਲੋਂਗ ਕਰਦੇ ਆ, ਉਹਨਾਂ ਦੀ ਜਾਤ ਨੂੰ ਲੈ ਕੇ ਕੁਝ ਟਿੱਪਣੀਆਂ ਕੀਤੀਆਂ ਗਈਆਂ ਉਸ ਆਡੀਓ ਦੇ ਵਿੱਚ, ਜਿਸ ਦੇ ਵਿੱਚ ਉਹ ਤੇਸੇ ਦਾ ਜ਼ਿਕਰ ਕਰ ਰਹੇ ਨੇ, ਮੇਰੀ ਪੱਗ ਲਾਹ ਦੂੰਗਾ, ਪਤਾ ਨਹੀਂ ਕੀ ਕੀ ਆਪੱਤੀਜਨਕ ਸ਼ਬਦਾਂ ਦਾ ਇਸਤੇਮਾਲ ਇਹ ਉਹਦੇ ਵਿੱਚ ਕਰ ਰਹੇ ਆ। ਮੈਂ ਆਪਣੇ ਇਸ ਵੀਰ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਤੇਰੇ ਤੋਂ ਪਹਿਲਾਂ ਇਦਾਂ ਦੀ ਬਕਵਾਸ ਤੁਹਾਡੇ ਹੀ ਪਾਰਟੀ ਦੇ ਇੱਕ ਮੰਤਰੀ ਲਾਲਜੀਤ ਭੁੱਲਰ ਵੱਲੋਂ ਵੀ ਕੀਤੀ ਗਈ ਸੀਗੀ, ਜਿਸ ਦਾ ਖਮਿਆਜਾ ਵੀ ਉਸ ਸ਼ਖਸੀਅਤ ਨੇ ਭੁਗਤਿਆ। ਤੇ ਹੁਣ ਤੁਸੀਂ ਤਿਆਰੀ ਰੱਖਿਓ ਸਰਦਾਰ ਬਲਕਾਰ ਸਿੰਘ ਸਿੱਧੂ ਜੀ, ਸਰਦਾਰ ਕਹਿਣਾ ਤੇ ਤੁਹਾਨੂੰ ਸਰਦਾਰ ਲਫ਼ਜ਼ ਦੀ ਤੋਹੀਨ ਹੋਏਗੀ। ਬਲਕਾਰ ਸਿੱਧੂ, ਹੁਣ ਤੂੰ ਤਿਆਰੀ ਰੱਖੀਂ ਮੇਰੇ ਵੀਰ ਇਹਦੇ ਨਤੀਜੇ ਭੁਗਤਣ ਵਾਸਤੇ। ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਤੈਨੂੰ ਪੰਜ ਤਰੀਕ ਤੱਕ ਦਾ ਸਮਾਂ ਦਿੰਦੀ ਆ, ਹੱਥ ਜੋੜ ਕੇ ਮਾਫੀ ਮੰਗ ਜੋ ਵੀ ਤੂੰ ਸ਼ਬਦ ਵਰਤੇ ਆ, ਨਹੀਂ ਤੇ ਪੰਜ ਤਰੀਕ ਤੋਂ ਬਾਅਦ ਰਾਮਗੜ੍ਹੀਆ ਅਕਾਲ ਜਥੇਬੰਦੀ ਇੱਕ ਵੱਡਾ ਸੰਘਰਸ਼ ਵਿੱਢੇਗੀ ਤੇਰੇ ਖਿਲਾਫ, ਜਿਹਦੇ ਨਤੀਜੇ ਤੈਨੂੰ ਤੇ ਤੇਰੀ ਸਮੁੱਚੀ ਪਾਰਟੀ ਨੂੰ ਭੁਗਤਣੇ ਪੈਣਗੇ। ਤੇ ਮੈਂ ਉਸ ਆਡੀਓ 'ਚ ਇੱਕ ਚੀਜ਼ ਹੋਰ ਦੇਖ ਰਿਹਾ ਸੀ, ਇਹ ਆਪਣੀ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦੇ ਸੰਬੰਧ 'ਚ ਇਹਨਾਂ ਦੀ ਭਾਸ਼ਾ ਕੀ ਸੀ ਕਿ ਤੂੰ ਲਿਖ ਕੇ ਪਾ ਦੇ ਕਿ ਇਹ ਜਨਾਨੀਆਂ ਸਾਡੇ ਕੋਲ ਛੱਡ ਜਾਂਦੇ ਨੇ, ਇਹ ਦਿਨੇ ਵੀ ਸਾਡੇ ਕੋਲ ਛੱਡ ਜਾਂਦੇ, ਫਲਾਣੇ ਟਾਈਮ ਵੀ ਸਾਡੇ ਕੋਲ ਛੱਡ ਜਾਂਦੇ। ਉਹ ਥੋੜੀ ਜਿੰਨੀ ਆਪਣੀ ਮਾਨਸਿਕਤਾ ਠੀਕ ਕਰੋ, ਕਿਹੜੀ ਜਾਤ ਦਾ ਹੰਕਾਰ ਪਾਲੀ ਫਿਰਦੇ ਹੋ ਤੁਸੀਂ? ਇਨਸਾਨੀਅਤ ਹੈ ਤੁਹਾਡੇ ਵਿੱਚ ਕੋਈ? ਕਦੀ ਔਰਤ ਜਾਤ ਦੀ ਤੁਸੀਂ ਇੱਜ਼ਤ ਨਾ ਕਰੋ, ਜਾਤ ਬਰਾਦਰੀਆਂ ਨੂੰ ਲੈ ਕੇ ਤੁਸੀਂ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰੋ, ਇਹ ਘਟੀਆ ਮਾਨਸਿਕਤਾ ਚੋਂ ਬਾਹਰ ਆ ਜਾਓ। ਪੰਜ ਤਰੀਕ ਦਾ ਰਾਮਗੜ੍ਹੀਆ ਅਕਾਲ ਜਥੇਬੰਦੀ ਤੈਨੂੰ ਸਮਾਂ ਦਿੰਦੀ ਆ, ਇਹਦੇ ਵਿੱਚ ਵਿੱਚ ਮਾਫੀ ਮੰਗ ਲਾ, ਹੱਥ ਬੰਨ੍ਹ ਕੇ ਮਾਫੀ ਮੰਗ ਲਾ, ਤੋਬਾ ਕਰ ਜਾ ਇਹਨਾਂ ਗੱਲਾਂ ਤੋਂ, ਨਹੀਂ ਤੇ ਤੂੰ ਤੇ ਤੇਰੀ ਪਾਰਟੀ ਇਹਦੇ ਨਤੀਜੇ ਭੁਗਤਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।